ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਬਹੁਤ ਬਹੁਤ ਸਵਾਗਤ ਹੈ ਸਾਡੇ YouTube channel Mister and Missus Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਸ਼ੁਰੂਆਤ ਕਰਨ ਲੱਗੇ ਹਾਂ ਜੀ ਅੱਜ ਦੇ ਬਲੌਗ ਦੀ। ਟਾਈਮ ਸਾਢੇ ਅੱਠ, ਪੌਣੇ ਨੌ ਦਾ ਹੋ ਚੁੱਕਿਆ। ਬੱਚੇ ਗਏ ਨੇ ਅੱਜ ਸਕੂਲ ਤੇ ਹੁਣ ਤਾਂ ਡੇਲੀ ਜਲਦੀ ਹੀ ਬਲੌਗ ਦੀ ਸਟਾਰਟਿੰਗ ਹੈ ਜਿਹੜੀ ਹੋ ਜਾਇਆ ਕਰੇਗੀ। ਮੈਂ ਕਾਫੀ ਟਾਈਮ ਪਹਿਲਾਂ ਦੀ ਰੈਡੀ ਹਾਂ ਵੈਸੇ ਤਾਂ, ਤੇ ਬਸ ਹੁਣ ਮੈਂ ਜਾਣ ਲੱਗੀ ਸੀ ਨੀਚੇ। ਮੈਂ ਸੋਚਿਆ ਕਿ ਉਸ ਤੋਂ ਪਹਿਲਾਂ ਆਪਾਂ ਬਲੌਗ ਸਟਾਰਟ ਕਰ ਲਈਏ, ਕਿਉਂਕਿ ਡੇਲੀ ਹੁਣ ਸ਼ਡਿਊਲ ਥੋੜਾ ਜਿਹਾ ਚੇਂਜ ਹੋਏਗਾ, ਸਿਰਫ ਸੰਡੇ ਦਾ ਵਿਗੜਿਆ ਕਰੂਗਾ, ਬਾਕੀ ਸ਼ਡਿਊਲ ਸੇਮ ਰਹੂਗਾ ਆਪਣਾ। ਤੇ ਚਲੋ ਫਿਰ ਚੱਲਦੇ ਆ ਨੀਚੇ ਔਰ ਨੀਚੇ ਜਾ ਕੇ ਕਰੀਏ ਬ੍ਰੇਕਫਾਸਟ, ਫਿਰ ਦੇਖਦੇ ਆ। ਮੈਨੂੰ ਅੱਜ ਬੈਂਕ ਦਾ ਥੋੜਾ ਕੰਮ ਸੀਗਾ, ਸ਼ਹਿਰ ਜਾਣਾ ਸੀ ਤੇ ਉਹ ਕਰਕੇ ਆਉਨੇ ਆ। ਅਗਰ ਸਰਦਾ ਹੋਇਆ ਤਾਂ ਸਾਰਾਂਗੇ ਵੀ, ਕਿਉਂਕਿ ਧੁੱਪ ਬਹੁਤ ਜ਼ਿਆਦਾ ਹੋ ਚੱਲੀ ਹੈ, ਘਰੋਂ ਨਿਕਲਣਾ ਬਹੁਤ ਔਖਾ ਲੱਗਦਾ। ਚਲੋ ਕੋਈ ਗੱਲ ਨਹੀਂ, ਪਹਿਲਾਂ ਨੀਚੇ ਚੱਲਦੇ ਆ, ਫਿਰ ਬਣਾਉਂਦੇ ਆ ਅਗਲੀ ਪਲੈਨਿੰਗ। ਦੇਖੋ ਭੁੱਖ ਲੱਗੀ ਸੀ ਇਹਨਾਂ ਵਿਚਾਰੀਆਂ ਨੂੰ। ਲੈ, ਸਾਰੀਆਂ ਉੱਪਰ ਆ ਗਈਆਂ। ਜੀ ਬ੍ਰੇਕਫਾਸਟ ਆਪਾਂ ਨੇ ਕਰ ਲਿਆ ਤੇ ਹੁਣ ਆਪਾਂ ਬੱਚਿਆਂ ਦੀਆਂ ਕੱਲ ਜਿਹੜੀਆਂ ਦੋ ਨੋਟਬੁੱਕਸ ਲਿਆਂਦੀਆਂ ਸੀਗੀਆਂ ਉਹਨਾਂ ਨੂੰ ਕਵਰ ਕਰਵਾ ਲਈਏ, ਕਿਉਂਕਿ ਕੱਲ ਮੈਂ ਚਾਰ ਕੁ ਕਰਵਾਤੀਆਂ ਸੀਗੀਆਂ ਜਿਹੜੀਆਂ ਉਹ ਅੱਜ ਲੈ ਕੇ ਸਕੂਲ ਗਏ ਨੇ। ਜਿਹੜੀਆਂ ਬਾਕੀ ਦੀਆਂ ਬਚੀਆਂ ਨੇ ਉਹ ਦੇ ਕੇ ਆਈਏ ਅਰਸ਼ ਨੂੰ, ਸਾਰੀਆਂ ਕਵਰ ਕਰਵਾਈਏ ਇਹਨਾਂ ਨੂੰ।
ਕੁੰਡੀ ਦੋਵੇਂ ਪਾਸੇ
ਨਾ ਉਧਰ ਹੀ ਆ। ਲਓ ਮੈਂ ਕੱਢਣ ਲੱਗੀ ਸੀ ਬਾਹਰ, ਕਹਿੰਦੇ ਬੈਟਰੀ ਫੇਰ ਸੌਂਗੀ, ਫੇਰ ਦਿਖਾਉਣੀ ਪੈਣੀ ਅੱਜ ਇਹ। ਨਵੀਂ ਬੈਟਰੀ ਧਰਾਈ ਸੀ ਯਾਰ। ਕਿੱਧਰ ਨੂੰ ਲਾਉਣਾ ਧੱਕਾ? ਕਰਤੀ ਕਹਿੰਦੇ ਸਟਾਰਟ, ਆਏਂਗੇ ਤਾਂ ਦੱਸਦੇ ਆ।
ਲਈ ਗੋਲਗਲੇ ਹੋਈ ਪਈ ਅੱਜ।
ਲਓ ਵੀ ਟਾਈਮ ਹੋ ਗਿਆ ਪੌਣੇ ਤਿੰਨ ਦਾ, ਆਪਾਂ ਪੀਣ ਲੱਗੇ ਹਾਂ ਚਾਹ। ਗੱਡੀ ਦੀ ਡਰਾਈਵ ਜੀ ਕਰਾ ਕਰ ਕਰਾ ਕੇ ਆ ਕੇ ਮੈਂ ਤਾਂ ਸੌਂ ਗਈ ਸੀਗੀ, ਦੋ ਘੰਟੇ ਅਸੀਂ ਸੁੱਤੇ। ਦੋ ਕੁ ਵਜੇ ਮੈਂ ਹੁਣ ਉੱਠੀ ਤੇ ਉੱਠ ਕੇ ਇੱਕ ਦੋ ਗੇੜੇ ਜੇ ਲਾਏ। ਹੁਣ ਆਪਾਂ ਪੀਂਦੇ ਹਾਂ ਚਾਹ, ਨਾਲ ਖਾਂਦੇ ਹਾਂ ਗੁਲਗੁਲੇ, ਕਿਉਂਕਿ ਅੱਜ ਸਾਡੇ ਬਹੁਤ ਗੁਲਗੁਲੇ ਗੁਲਗੁਲੇ ਹੋਏ ਪਏ ਨੇ ਸਵੇਰ ਦੇ। ਹੂੰ ਚਾਹ ਨਾਲ ਗੁਲਗੁਲੇ ਗੁਲਗੁਲੇ ਖਾਂਦੇ ਖਾਂਦੇ ਨਾਲ ਹੀ ਵੇਟ ਹੋ ਰਹੀ ਹੈ ਬੱਚਿਆਂ ਦੀ, ਤੇ ਕਿਉਂਕਿ ਹੁਣ ਦੋਨੋਂ ਇਕੱਠੇ ਗਏ ਸੀਗੇ, ਵੈਸੇ ਬਹੁਤ ਟਾਈਮ ਲੱਗ ਜਾਏਗਾ ਨਾ ਹੁਣ ਤਾਂ ਨਾ, ਪੌਣੇ ਤਿੰਨ ਹੋ ਗਏ, ਹਜੇ ਤੱਕ ਆਏ ਨਹੀਂ ਹੈਗੇ, ਬਸ ਆਉਣ ਵਾਲੀ ਹੋਈ ਵੈਨ। ਔਰ ਫਿਰ ਉਹ ਵੀ ਆ ਕੇ ਚਾਹ ਪੀਣਗੇ ਆਪਣੀ। ਦੇਖ
ਜੀ ਤਾਂ ਤੁਹਾਨੂੰ ਉੱਧਰ ਬਸਾਖੀ ਦਾ ਕੋਲੇ
ਨਹੀਂ, ਇਹਦੇ ਨਾਲ ਨਹੀਂ ਹੈਗਾ ਉਹ। ਦਫ਼ਤਰ 'ਚ ਧਰ ਕੇ ਆਈ ਆ। ਜਸਵਿੰਦਰ ਤੁਰ ਪੈਂਦੀ ਆ ਮੇਰੇ ਨਾਲ ਖਤਰੋਂ ਕੇ ਖਿਲਾੜੀ ਬਣ ਕੇ। ਇੰਜੋਏ ਕਰਦੀ ਨੇ ਜਾਣਾ ਇਹਨੇ।
ਠੰਡਾ ਚੱਕ ਕੇ
ਆਪਾਂ ਫੇਰ ਚੱਲੇ ਰਾਉਂਡ ਲਾਉਣ।
ਆ।
ਪਹਿਲੇ ਉਹ ਗੱਡੀ ਖਾਨੀ ਕਿਹਦੀ ਖੜੀ ਆ। ਫੇਰ ਚੱਲੇ ਆਪਾਂ।
ਡਰਦੀਆਂ ਡਰਦੀਆਂ ਨਹੀਂ, ਦੇਖੀ ਜਾਓ, ਕਦੇ ਨਹੀਂ ਹੋਣਾ ਹੋਣਾ ਕੁਛ।
ਸਾਡੇ ਕੰਮ ਦੇਖ ਲਓ, ਉੱਥੇ ਖੜੀ ਸੀ ਗੱਡੀ, ਫਿਰ ਸਾਨੂੰ ਲੱਗਿਆ ਉਹ ਕਹਿਣਗੇ ਇਹ ਜੰਨਤ ਚ ਚੱਲੀਆਂ ਨੇ।
ਐਦੂ ਤਾਂ
ਫਿਰ ਅਸੀਂ ਗਾਹਾਂ ਨੂੰ ਰੂਟ ਖਿੱਚਤਾ ਜੰਨ ਦੇ ਕੋਲੋਂ
ਤੁਰ ਕੇ। ਹਾਂ,
ਗਾਹਾਂ, ਜੰਨ ਦੇ ਕੋਲੋਂ ਗਾਹਾਂ ਨੂੰ ਹੋ ਗਈਆਂ। ਹੁਣ ਆਪਾਂ ਚੱਲੇ ਆਂ ਵਾਪਸ ਕਿਉਂਕਿ ਉਹ ਗੱਡੀਆਂ ਚੱਲੀਆਂ ਗਈਆਂ ਦੋਨੇ। ਹੁਣ ਜਾਵਾਂਗੇ, ਹੁਣ ਚੱਕਾਂਗੇ।
ਹੁਣ ਜਿੰਨ ਚੱਕਾਂਗੇ ਆਪਦੀ।
ਟਾਈਮ ਹੋ ਗਿਆ ਸਾਢੇ ਅੱਠ ਦਾ ਤੇ ਡਿਨਰ ਵਗੈਰਾ ਆਪਾਂ ਨੇ ਕਰ ਲਿਆ ਤੇ ਆਪਾਂ ਹੋ ਗਏ ਫ੍ਰੀ। ਬੱਚਿਆਂ ਦੀ ਵੀ ਸਕੂਲ ਦੀ ਸਵੇਰ ਦੀ ਤਿਆਰੀ ਸਾਰੀ ਹੋ ਗਈ ਆ, ਬੁੱਕਸ ਵਗੈਰਾ ਉਹਨਾਂ ਨੇ ਪਾ ਲਈਆਂ ਨੇ। ਔਰ ਮੈਂ ਦੇਖ ਰਹੀ ਸੀ ਹੁਣ ਆਪਣੇ ਫੋਨ ਤੇ ਮੂਵੀ। ਅੱਜ ਆਪਾਂ ਨੇ ਟੀਵੀ ਤੇ ਨਹੀਂ ਲਗਾਈ ਕਿਉਂਕਿ ਇਹ ਹੁੰਦਾ ਕਿ ਬੱਚਿਆਂ ਨੇ ਉਹਨਾਂ ਟਾਈਮ ਬੈਠੇ ਰਹਿਣਾ, ਸਗੋਂ ਟਾਈਮ ਨਾਲ ਜਾ ਕੇ ਆਪਣਾ ਸੌਣਗੇ। ਬਟ ਬੱਚੇ ਔਰ ਇੰਦਰਜੀਤ ਗਏ ਨੇ ਹੁਣ ਰਾਤ ਦੇ ਟਾਈਮ ਤੇ ਉੱਪਰ ਬਾਗਬਾਨੀ ਕਰਨ ਦੇ ਲਈ। ਪਤਾ ਨਹੀਂ ਕੀ ਬੂਟਿਆਂ ਨੂੰ ਕੁਝ ਕਰਦੇ ਫਿਰਦੇ ਨੇ, ਕਾਫੀ ਟਾਈਮ ਦੇ ਗਏ ਹੋਏ, ਅੱਧਾ ਘੰਟਾ ਹੋ ਗਿਆ। ਤੇ ਜਦ ਤੱਕ ਮੈਂ ਕਿਹਾ ਚਲੋ ਮੈਂ ਮੂਵੀ ਦੇਖ ਲੈਂਦੀ ਹਾਂ। ਹੁਣ ਦੇਖੋ ਕਿੰਨੇ ਵਜੇ ਆਉਂਦੇ ਆ। ਤੇ ਵੈਸੇ ਤਾਂ ਆਪਾਂ ਬੁਲਾਉਂਦੇ ਆ ਬੱਚਿਆਂ ਨੂੰ ਕਿਉਂਕਿ ਮਾਰਨਿੰਗ ਬਈ ਉੱਠਣਾ ਬੜਾ ਔਖਾ ਲੱਗਦਾ, ਬਹੁਤ ਜ਼ਿਆਦਾ, ਬਟ ਕੀ ਕਰੀਏ। ਚਲੋ ਮੈਂ ਤਾਂ ਦਿਨ ਦੇ ਦੋ ਘੰਟੇ ਸੁੱਤੀ ਹੋਈ ਆ, ਹੁਣ ਵੀ ਬਸ ਆਪਾਂ ਟਾਈਮ ਦੇ ਨਾਲ ਸੌਂ ਹੀ ਜਾਣਾ ਕਿਉਂਕਿ ਫੇਰ ਮਾਰਨਿੰਗ ਉੱਠਣਾ ਆ।